ਸਤਿ ਸ਼੍ਰੀ ਅਕਾਲ ਦੋਸਤੋ, ਹਾਜ਼ਰ ਹੋਏ ਹਾਂ ਅੱਜ ਦੀ ਨਵੀਂ ਕਹਾਣੀ ਦੇ ਨਾਲ। ਉਮੀਦ ਹੈ ਤੁਹਾਨੂੰ ਜ਼ਰੂਰ ਪਸੰਦ ਆਵੇਗੀ। ਕਹਾਣੀ ਨੂੰ ਪੂਰਾ ਜ਼ਰੂਰ ਸੁਣਿਓ ਤੇ ਸੁਣ ਕੇ ਆਪਣੇ ਕਮੈਂਟ ਜ਼ਰੂਰ ਕਰਿਓ। ਮੇਰਾ ਨਾਮ ਜੱਸ ਆ। ਮੈਂ ਸਰਕਾਰੀ ਬੈਂਕ ਵਿੱਚ ਨੌਕਰੀ ਕਰਦਾ ਸੀ। ਮੇਰੇ ਵਿਆਹ ਨੂੰ 2 ਸਾਲ ਹੋ ਗਏ। ਮੇਰੀ ਘਰ ਵਾਲੀ ਦੀਪੀ ਜੋ ਬਹੁਤ ਸੋਹਣੀ ਸੀ ਤੇ ਮਾਂ ਬਣਨ ਵਾਲੀ ਸੀ। ਇਹ ਸਾਡੀ ਜ਼ਿੰਦਗੀ ਦਾ ਬਹੁਤ ਵਧੀਆ ਟਾਈਮ ਸੀ। ਦੀਪੀ ਨੂੰ ਛੇਵਾਂ ਮਹੀਨਾ ਚੱਲਦਾ ਸੀ। ਅਸੀਂ ਆਉਣ ਵਾਲੇ ਬੱਚੇ ਲਈ ਬੜੇ ਐਕਸਾਈਟਮੈਂਟ ਸੀ। ਇੱਦਾਂ ਹੀ ਇੱਕ ਦਿਨ ਇੱਦਾਂ ਹੋਇਆ ਕਿ ਸਾਡੀ ਜ਼ਿੰਦਗੀ ਨੂੰ ਥੋੜ੍ਹਾ ਜਿਹਾ ਬਦਲ ਦਿੱਤਾ। ਮੇਰੀ ਨੌਕਰੀ ਦੀ ਟਰਾਂਸਫਰ ਹੋ ਗਈ ਸੀ। ਮੈਂ ਦੂਜੇ ਸ਼ਹਿਰ ਵਿੱਚ ਜੁਆਇਨ ਕਰ ਲਿਆ ਤੇ ਇਹ ਗੱਲ ਨੇ ਸਾਡੇ ਵਿੱਚ ਬਹਿਸ ਖੜ੍ਹੀ ਕਰ ਦਿੱਤੀ। ਦੀਪੀ ਦੀ ਸਿਹਤ ਅਤੇ ਉਹਦੀ ਦੇਖਭਾਲ ਕਰਨਾ ਮੇਰਾ ਪਹਿਲਾ ਧਰਮ ਸੀ। ਮੈਨੂੰ ਅਹਿਸਾਸ ਹੋਇਆ ਕਿ ਇਸ ਸਮੇਂ ਉਹਨੂੰ ਇਕੱਲਾ ਛੱਡਣਾ ਠੀਕ ਨਹੀਂ, ਕਿਉਂਕਿ ਪ੍ਰੈਗਨੈਂਸੀ ਦਾ ਕਰਕੇ ਹਰ ਪਲ ਉਹਦੀ ਦੇਖਭਾਲ ਕਰਨੀ ਸੀ। ਪ੍ਰੋਬਲਮ ਦਾ ਕਰਕੇ ਮੈਂ ਦੀਪੀ ਦੇ ਮਾਂ-ਪਿਓ ਨੂੰ ਬੁਲਾਇਆ ਤੇ ਮੈਂ ਉਹਨਾਂ ਨੂੰ ਸਾਰੀ ਗੱਲ ਦੱਸ ਦਿੱਤੀ। ਉਹਨਾਂ ਨੂੰ ਇਹ ਦੱਸਿਆ ਕਿ ਮੇਰੀ ਟਰਾਂਸਫਰ ਦੂਜੇ ਸ਼ਹਿਰ ਵਿੱਚ ਹੋ ਗਈ ਆ ਤੇ ਉੱਥੇ ਮੈਂ ਦੀਪੀ ਦੀ ਦੇਖਭਾਲ ਨਹੀਂ ਕਰ ਸਕਦਾ। ਮੈਂ ਉਹਨਾਂ ਨੂੰ ਕਿਹਾ ਕਿ ਤੁਸੀਂ ਦੀਪੀ ਨੂੰ ਆਪਣੇ ਨਾਲ ਲੈ ਜਾਓ ਤਾਂ ਕਿ ਉਹ ਆਪਣੇ ਪੇਕਿਆਂ ਵਿੱਚ ਆਪਣੀ ਮਾਂ ਦੇ ਨਾਲ ਆਰਾਮ ਮਹਿਸੂਸ ਕਰ ਸਕੇ। ਦੀਪੀ ਦੇ ਮਾਂ-ਪਿਓ ਨੇ ਮੇਰੀ ਗੱਲ ਨੂੰ ਸਮਝਿਆ ਤੇ ਮੰਨ ਵੀ ਗਏ। ਉਹਨਾਂ ਨੇ ਦੀਪੀ ਨੂੰ ਆਪਣੇ ਘਰ ਲਿਜਾਣ ਲਈ ਸੋਚ ਵਿਚਾਰ ਕੀਤੀ ਤਾਂ ਕਿ ਪ੍ਰੈਗਨੈਂਸੀ ਦਾ ਕਰਕੇ ਉਹਨੂੰ ਕੋਈ ਪ੍ਰੋਬਲਮ ਨਾ ਹੋਵੇ। ਥੋੜ੍ਹੀ ਦੇਰ ਸੋਚ ਵਿਚਾਰ ਕੀਤੀ, ਕਿਉਂਕਿ ਮੈਨੂੰ ਪਤਾ ਸੀ ਕਿ ਮੇਰੀ ਘਰਵਾਲੀ ਦਾ ਪਰਿਵਾਰ ਬਹੁਤ ਵਧੀਆ। ਜਦੋਂ ਮੇਰੀ ਘਰਵਾਲੀ ਦੀਪੀ ਪੇਕੇ ਚਲੀ ਗਈ ਤਾਂ ਮੇਰੇ ਲਈ ਘਰੇ ਇਕੱਲੇ ਰਹਿਣਾ ਵੀ ਔਖਾ ਹੋ ਗਿਆ ਸੀ। ਆਪ ਹੀ ਰੋਟੀ ਬਣਾਉਣੀ ਤੇ ਘਰ ਦਾ ਕੰਮ ਕਰਨਾ, ਸਾਰੀ ਜ਼ਿੰਮੇਵਾਰੀ ਸੰਭਾਲਣੀ ਸੀ, ਕਿਉਂਕਿ ਨੌਕਰੀ ਵੀ ਕਾਫੀ ਜ਼ਰੂਰੀ ਸੀ। ਮੈਂ ਸਾਰਿਆਂ ਕੰਮਾਂ ਦਾ ਕਰਕੇ ਪਰੇਸ਼ਾਨ ਸੀ। ਮੇਰੀ ਨੌਕਰੀ ਦਾ ਪ੍ਰਮੋਸ਼ਨ ਹੋਇਆ ਸੀ ਤੇ ਮੇਰੀ ਤਨਖਾਹ ਵੀ ਵੱਧ ਗਈ ਸੀ। ਇਸ ਕਰਕੇ ਮੈਂ ਸੋਚਿਆ ਕਿ ਹੁਣ ਚੰਗਾ ਕਿ ਚੰਗੀ ਜ਼ਿੰਦਗੀ ਦੇ ਲਈ ਇੱਕ ਨਵਾਂ ਫਲੈਟ ਲਵਾਂ ਤੇ ਉਹੀ ਸਹੀ ਰਹੂਗਾ। ਮੈਂ ਆਪਣੇ ਲਈ ਇੱਕ ਫਲੈਟ ਚੁਣਿਆ ਤੇ ਉੱਥੇ ਰਹਿਣ ਲੱਗ ਪਿਆ। ਸ਼ਹਿਰ ਵਿੱਚ ਟਰਾਂਸਫਰ ਹੋਈ ਸੀ। ਉੱਥੇ ਮੇਰੀ ਮਾਮੀ ਦੀ ਕੁੜੀ ਵੀ ਰਹਿੰਦੀ ਸੀ। ਕੁਝ ਟਾਈਮ ਪਹਿਲਾਂ ਮੇਰੇ ਮਾਮੇ ਦੀ ਮੌਤ ਹੋ ਗਈ ਸੀ। ਇਸੇ ਕਰਕੇ ਮੇਰੀ ਮਾਮੀ ਤੇ ਉਹਦੀ ਕੁੜੀ ਇਕੱਲੀਆਂ ਹੀ ਰਹਿੰਦੀਆਂ ਸੀ। ਜਦੋਂ ਮਾਮੀ ਨੂੰ ਪਤਾ ਲੱਗਿਆ ਕਿ ਮੇਰੀ ਟਰਾਂਸਫਰ ਉਸ ਸ਼ਹਿਰ ਵਿੱਚ ਹੋਈ ਆ, ਤਾਂ ਇੱਕ ਦਿਨ ਮੈਨੂੰ ਮਿਲਣ ਲਈ ਮੇਰੇ ਕੋਲ ਆਈ। ਜਦੋਂ ਮਾਮੀ ਆਈ ਤੇ ਉਹਨਾਂ ਨੇ ਮੈਨੂੰ ਪੁੱਛਿਆ ਕਿ ਤੇਰੀ ਘਰ ਵਾਲੀ ਕਿੱਥੇ ਆ, ਉਹ ਤੇਰੇ ਨਾਲ ਕਿਉਂ ਨਹੀਂ ਆਈ? ਮੈਂ ਉਹਨੂੰ ਦੱਸਿਆ ਕਿ ਉਹਨੂੰ ਛੇਵਾਂ ਮਹੀਨਾ ਚੱਲਦਾ, ਇਸ ਲਈ ਉਹਨੂੰ ਘਰੇ ਇਕੱਲੀ ਛੱਡਣਾ ਠੀਕ ਨਹੀਂ ਸੀ ਤੇ ਪੇਕੇ ਭੇਜ ਦਿੱਤਾ। ਉਹਦੀ ਮਾਂ ਉਹਦੀ ਦੇਖਭਾਲ ਕਰੂਗੀ। ਮਾਮੀ ਨੇ ਮੇਰੀ ਗੱਲ ਤੇ ਮੁਸਕਰਾ ਕੇ ਕਿਹਾ ਕਿ ਜੱਸ, ਤੂੰ ਇਕੱਲਾ ਤੇ ਘਰ ਦਾ ਕੰਮ, ਰੋਟੀ ਪਾਣੀ ਬਣਾਉਣਾ ਤੇਰੇ ਲਈ ਸਭ ਔਖਾ ਹੋ ਜਾਊਗਾ। ਮੈਂ ਸੋਚਿਆ ਕਿ ਕੰਮ ਦਾ ਦਬਾਅ ਪਹਿਲਾਂ ਤੋਂ ਹੀ ਬਹੁਤ ਆ, ਤੇ ਜੇ ਘਰ ਦਾ ਕੰਮ ਆਪ ਕਰਨ ਲੱਗੂਗਾ ਤਾਂ ਹੋਰ ਵੀ ਔਖਾ ਹੋ ਜਾਊਗਾ। ਇਸ ਲਈ ਮੈਂ ਸੋਚਿਆ ਕਿ ਮਾਮੀ, ਮੈਂ ਕੋਈ ਕੰਮ ਵਾਲੀ ਰੱਖ ਲਊਂਗਾ, ਇਸ ਘਰ ਵਿੱਚ ਕੰਮ ਕਰਨਾ ਵੀ ਸੌਖਾ ਹੋ ਜਾਊਗਾ। ਮਾਮੀ ਨੇ ਕਿਹਾ ਕਿ ਕੰਮ ਵਾਲੀ ਰੱਖਣ ਦੀ ਕੋਈ ਲੋੜ ਨਹੀਂ ਹੈ, ਜਦੋਂ ਤੱਕ ਤੇਰੀ ਘਰ ਵਾਲੀ ਵਾਪਸ ਨਹੀਂ ਆਉਂਦੀ ਮੈਂ ਤੇਰੀ ਮਦਦ ਕਰ ਦੇਵਾਂਗੀ, ਤੈਨੂੰ ਕਿਸੇ ਕੰਮ ਵਾਲੀ ਦੀ ਲੋੜ ਨਹੀਂ ਹੋਊਗੀ। ਮਾਮੀ ਦੀ ਇਹ ਗੱਲ ਸੁਣ ਕੇ ਮੈਨੂੰ ਵਧੀਆ ਲੱਗਿਆ ਸੀ। ਮੈਂ ਮਨ ਵਿੱਚ ਸੋਚਿਆ ਕਿ ਜੇ ਮਾਮੀ ਮੇਰੀ ਮਦਦ ਕਰੂਗੀ ਤਾਂ ਮੇਰੀਆਂ ਜ਼ਿੰਮੇਵਾਰੀਆਂ ਵੀ ਕੁਝ ਘੱਟ ਜਾਣਗੀਆਂ ਤੇ ਨਾਲ ਹੀ ਮੈਂ ਸੋਚਿਆ ਕਿ ਮਾਮੀ ਨੂੰ ਉਹਦੇ ਟਾਈਮ ਤੇ ਮਿਹਨਤ ਦੇ ਪੈਸੇ ਵੀ ਦੇ ਦਿਆ ਕਰੂੰਗਾ, ਤਾਂ ਕਿ ਉਹਨੂੰ ਵੀ ਮਹਿਸੂਸ ਹੋਵੇ ਕਿ ਮੈਂ ਉਹਦੀ ਮਦਦ ਦੀ ਇੱਜ਼ਤ ਕਰਦਾ। ਅਗਲੇ ਦਿਨ ਜਦੋਂ ਸਵੇਰੇ ਆਫਿਸ ਜਾਣ ਦੀ ਤਿਆਰੀ ਕਰਦਾ ਸੀ ਤਾਂ ਮੇਰੀ ਮਾਮੀ ਨੇ ਮੈਨੂੰ ਇੱਕ ਗੱਲ ਦੱਸੀ। ਉਹਨੇ ਕਿਹਾ ਕਿ ਜੱਸ, ਮੈਨੂੰ ਕੁਝ ਦਿਨਾਂ ਲਈ ਆਪਣੀ ਮਾਂ ਕੋਲ ਜਾਣਾ, ਉਹ ਬਿਮਾਰ ਆ, ਉਹਦੀ ਦੇਖਭਾਲ ਕਰਨੀ ਹੈ। ਮੈਂ ਚਾਹੁੰਦੀ ਹਾਂ ਕਿ ਮੈਂ ਤੇਰੀ ਦੇਖਭਾਲ ਕਰਾਂ, ਪਰ ਮੈਨੂੰ ਹੁਣ ਜਾਣਾ ਪੈਣਾ। ਮੈਂ ਉਹਦੀ ਮਜਬੂਰੀ ਨੂੰ ਸਮਝਿਆ ਤੇ ਕਿਹਾ ਕਿ ਮਾਮੀ, ਤੂੰ ਫਿਕਰ ਨਾ ਕਰ, ਆਪਣੇ ਪਰਿਵਾਰ ਦੀ ਦੇਖਭਾਲ ਪਹਿਲਾਂ ਕਰਨੀ ਚਾਹੀਦੀ ਆ, ਮੈਂ ਮੈਨੇਜ ਕਰ ਲਊਂਗਾ। ਮਾਮੀ ਨੇ ਮੈਨੂੰ ਕਿਹਾ ਕਿ ਤੈਨੂੰ ਘਰ ਦੇ ਕੰਮ ਵਿੱਚ ਪਰੇਸ਼ਾਨੀ ਨਾ ਹੋਵੇ, ਇਸ ਲਈ ਮੈਂ ਪ੍ਰਿਆ ਨੂੰ ਤੇਰੇ ਕੋਲ ਭੇਜ ਰਹੀ ਹਾਂ, ਉਹ ਤੇਰੇ ਲਈ ਰੋਟੀ ਬਣਾਊਗੀ ਤੇ ਘਰ ਦੇ ਕੰਮ ਕਰੂਗੀ। ਪ੍ਰਿਆ ਮੇਰੇ ਮਾਮੇ ਦੇ ਮਰ ਜਾਣ ਤੋਂ ਬਾਅਦ ਆਪਣੀ ਮਾਂ ਦੇ ਨਾਲ ਹੀ ਰਹਿੰਦੀ ਸੀ। ਮੈਂ ਮਾਮੀ ਦੀ ਇਸੇ ਗੱਲ ਨੂੰ ਸਮਝਿਆ ਤੇ ਕਿਹਾ, ਠੀਕ ਆ ਮਾਮੀ, ਮੈਨੂੰ ਹੋਰ ਕੀ ਚਾਹੀਦਾ। ਉਸ ਦਿਨ ਐਤਵਾਰ ਸੀ ਤੇ ਘਰ ਵਿੱਚ ਮੈਂ ਆਰਾਮ ਕਰਦਾ ਸੀ। ਸਵੇਰੇ ਦੇਰ ਤੱਕ ਸੌਣ ਤੋਂ ਬਾਅਦ ਮੈਂ ਆਪਣੇ ਲਈ ਚਾਹ ਬਣਾਈ ਤੇ ਫਲੈਟ ਤੇ ਕੁਝ ਕੰਮ ਕੀਤੇ। ਦੁਪਹਿਰ ਦੇ ਵੇਲੇ ਅਚਾਨਕ ਦਰਵਾਜ਼ੇ ਦੀ ਘੰਟੀ ਵੱਜੀ। ਮੈਂ ਸੋਚਣ ਲੱਗਾ ਕਿ ਇਸ ਵੇਲੇ ਕੌਣ ਹੋ ਸਕਦਾ। ਦਰਵਾਜ਼ੇ ਵੱਲ ਜਾ ਕੇ ਜਦੋਂ ਮੈਂ ਦਰਵਾਜ਼ਾ ਖੋਲ੍ਹਿਆ ਤੇ ਕੁਝ ਪਲਾਂ ਦੇ ਲਈ ਮੇਰੀਆਂ ਅੱਖਾਂ ਹੀ ਅੱਡੀਆਂ ਰਹਿ ਗਈਆਂ। ਸਾਹਮਣੇ ਬਹੁਤ ਸੋਹਣੀ ਕੁੜੀ ਖੜ੍ਹੀ ਸੀ। ਉਹਦੀਆਂ ਅੱਖਾਂ ਵਿੱਚ ਮੁਸਕਾਨ ਤੇ ਮਾਸੂਮੀਅਤ ਸੀ। ਮੈਂ ਉਹਨੂੰ ਦੇਖਿਆ ਤੇ ਘਬਰਾ ਜਿਹਾ ਗਿਆ, ਕਿਉਂਕਿ ਮੈਂ ਸੋਚਿਆ ਵੀ ਨਹੀਂ ਸੀ ਕਿ ਪ੍ਰਿਆ ਇੰਨੀ ਸੋਹਣੀ ਹੋਊਗੀ। ਉਹ ਹਲਕੀ ਜਿਹੀ ਮੁਸਕਾਨ ਨਾਲ ਕਹਿਣ ਲੱਗੀ ਕਿ ਜੱਸ ਵੀਰੇ, ਮੈਂ ਪ੍ਰਿਆ, ਮੇਰੀ ਮਾਂ ਨੇ ਮੈਨੂੰ ਇੱਥੇ ਭੇਜਿਆ ਤਾਂ ਕਿ ਮੈਂ ਤੁਹਾਡੀ ਮਦਦ ਕਰ ਸਕਾਂ। ਉਹਦੀ ਆਵਾਜ਼ ਵਿੱਚ ਆਤਮ ਵਿਸ਼ਵਾਸ ਸੀ। ਮੈਂ ਫਟਾਫਟ ਹੋਸ਼ ਵਿੱਚ ਆਇਆ ਤੇ ਮੁਸਕਰਾਉਂਦੇ ਹੋਏ ਕਿਹਾ ਕਿ ਅੰਦਰ ਆ ਜਾ ਪ੍ਰਿਆ, ਚੰਗਾ ਹੋਇਆ ਤੂੰ ਆ ਗਈ, ਮਾਮੀ ਨੇ ਦੱਸਿਆ ਸੀ ਕਿ ਤੂੰ ਆਉਣਾ। ਤੇ ਪ੍ਰਿਆ ਨੇ ਅੰਦਰ ਆਉਂਦੇ ਹੀ ਕਿਹਾ ਕਿ ਮਾਂ ਨੇ ਕਿਹਾ ਸੀ ਕਿ ਤੁਹਾਨੂੰ ਘਰ ਤੇ ਆਫਿਸ ਦੇ ਕੰਮਾਂ ਵਿੱਚ ਪ੍ਰੋਬਲਮ ਹੁੰਦੀ ਆ, ਤਾਂ ਮੈਂ ਮਦਦ ਕਰੂੰਗੀ। ਮੈਂ ਉਹਨੂੰ ਬੈਠਣ ਲਈ ਕਿਹਾ, ਚਾਹ ਦਾ ਪੁੱਛਿਆ ਤੇ ਉਹਨੇ ਮਨ੍ਹਾ ਕਰ ਦਿੱਤਾ। ਉਹ ਕਹਿਣ ਲੱਗੀ ਕਿ ਤੁਸੀਂ ਪਹਿਲਾਂ ਦੱਸੋ ਕਿ ਤੁਹਾਨੂੰ ਖਾਣ ਵਿੱਚ ਕੀ ਪਸੰਦ ਆ, ਮੈਂ ਤੁਹਾਡੇ ਖਾਣ ਪੀਣ ਦਾ ਪੂਰਾ ਧਿਆਨ ਰੱਖੂੰਗੀ। ਮੈਂ ਮੁਸਕਰਾ ਕੇ ਕਿਹਾ ਕਿ ਤੇ ਮਹਿਸੂਸ ਕੀਤਾ ਕਿ ਉਹਦੇ ਆਉਣ ਨਾਲ ਮੇਰੇ ਘਰ ਦਾ ਮਾਹੌਲ ਬਦਲਣ ਵਾਲਾ। ਮੈਂ ਹੋਰ ਕੁਝ ਨਹੀਂ ਕਿਹਾ ਤੇ ਪ੍ਰਿਆ ਨੇ ਘਰ ਦਾ ਕੰਮ ਕਰਨੇ ਸ਼ੁਰੂ ਕਰ ਦਿੱਤੇ।
ਬੜੇ ਆਤਮ ਵਿਸ਼ਵਾਸ ਨਾਲ ਸਾਰਾ ਕੰਮ ਖਤਮ ਕੀਤਾ। ਮੈਂ ਚੁੱਪਚਾਪ ਦੇਖਦਾ ਰਿਹਾ। ਉਹਦੀ ਹਰ ਇੱਕ ਹਰਕਤ ਅਲੱਗ ਸੀ। ਉਹਦਾ ਰੂਪ ਇੰਨਾ ਪ੍ਰਭਾਵਸ਼ਾਲੀ ਸੀ, ਮੈਂ ਆਪਣੀਆਂ ਨਜ਼ਰਾਂ ਉਹਦੇ ਤੋਂ ਹਟਾ ਹੀ ਨਹੀਂ ਰਿਹਾ ਸੀ। ਮੈਨੂੰ ਲੱਗਿਆ ਕਿ ਮੈਂ ਆਪਣੀ ਘਰਵਾਲੀ ਦੀਪੀ ਨਾਲੋਂ ਜ਼ਿਆਦਾ ਸੋਹਣੀ ਕੁੜੀ ਸ਼ਾਇਦ ਦੇਖੀ ਹੀ ਨਹੀਂ ਸੀ। ਇਹ ਖਿਆਲ ਮੇਰੇ ਦਿਮਾਗ ਵਿੱਚ ਵਾਰ-ਵਾਰ ਆਉਂਦਾ ਸੀ। ਮੈਂ ਆਪਣੇ ਆਪ 'ਤੇ ਥੋੜ੍ਹਾ ਹੈਰਾਨ ਹੋਇਆ। ਮੈਂ ਸੋਚਣ ਲੱਗਾ ਕਿ ਇੰਨੀ ਸੋਹਣੀ ਕੁੜੀ, ਫਿਰ ਵੀ ਉਹਨੂੰ ਕੰਮ ਕਰਨਾ ਪੈਂਦਾ। ਮੈਨੂੰ ਇਸ ਗੱਲ 'ਤੇ ਗੁੱਸਾ ਆਉਂਦਾ ਸੀ ਕਿ ਮਾਮੀ ਨੇ ਪ੍ਰਿਆ ਨੂੰ ਕੰਮ ਕਰਨ ਲਈ ਭੇਜਿਆ। ਪ੍ਰਿਆ ਨੇ ਬੜੇ ਹਲਕੇ ਜਿਹੇ ਕੱਪੜੇ ਪਾਏ ਸੀ, ਜੋ ਸ਼ਾਇਦ ਇਹ ਕੰਮ ਕਰਨ ਵਿੱਚ ਸਹੀ ਵੀ ਸੀ, ਪਰ ਮੇਰੇ ਮਨ ਵਿੱਚ ਖਿਆਲ ਆਇਆ ਕਿ ਕੀ ਕੋਈ ਮਾਂ ਆਪਣੀ ਕੁੜੀ ਨੂੰ ਇੱਦਾਂ ਦੇ ਕੱਪੜੇ ਪਾਉਣ ਦਿੰਦੀ ਆ? ਇਸ ਦੇ ਇਲਾਵਾ ਵੀ ਮੈਂ ਇਹ ਸੋਚਣ ਲੱਗਾ ਕਿ ਪ੍ਰਿਆ ਦੀ ਉਮਰ ਵਿਆਹ ਦੇ ਲਾਇਕ ਹੋ ਗਈ ਆ, ਪਰ ਮਾਮੀ ਨੇ ਅਜੇ ਤੱਕ ਉਹਦਾ ਵਿਆਹ ਕਿਉਂ ਨਹੀਂ ਕੀਤਾ? ਇਹ ਗੱਲ ਮੇਰੇ ਦਿਮਾਗ ਵਿੱਚ ਵਾਰ-ਵਾਰ ਆਉਂਦੀ ਸੀ। ਮੈਂ ਉਹਨੂੰ ਇਹ ਪੁੱਛਣ ਦਾ ਫੈਸਲਾ ਕੀਤਾ, ਪਰ ਉਹ ਰਸੋਈ ਵਿੱਚ ਕੰਮ ਕਰਦੀ ਸੀ। ਮੈਂ ਹੌਲੀ ਜਿਹੀ ਪੁੱਛਿਆ ਕਿ ਪ੍ਰਿਆ, ਤੂੰ ਹਜੇ ਵਿਆਹ ਕਿਉਂ ਨਹੀਂ ਕਰਵਾਇਆ? ਉਹ ਮੇਰੇ ਵੱਲ ਦੇਖਣ ਲੱਗੀ ਤੇ ਉਦਾਸ ਜਿਹੀ ਹੋ ਕੇ ਕਹਿਣ ਲੱਗੀ ਕਿ ਪਾਪਾ ਦੀ ਮੌਤ ਤੋਂ ਬਾਅਦ ਮਾਂ ਦੇ ਸਿਰ 'ਤੇ ਸਾਰੀ ਜ਼ਿੰਮੇਵਾਰੀ ਆ ਗਈ। ਉਹਨੇ ਇਕੱਲੀ ਨੇ ਸਭ ਕੁਝ ਸੰਭਾਲਿਆ ਵਾ ਤੇ ਉਸੇ ਵੇਲੇ ਮੇਰੇ ਵਿਆਹ ਦਾ ਸੋਚਣ ਦਾ ਟਾਈਮ ਤੇ ਹਾਲਾਤ ਦੋਨੋਂ ਹੀ ਨਹੀਂ ਸੀ। ਉਹਦੀ ਆਵਾਜ਼ ਵਿੱਚ ਦਰਦ ਸੀ। ਇਹ ਸੁਣ ਕੇ ਮੈਨੂੰ ਮਹਿਸੂਸ ਹੋਇਆ ਕਿ ਪ੍ਰਿਆ ਦੀ ਜ਼ਿੰਦਗੀ ਵਿੱਚ ਕਿੰਨੀਆਂ ਪਰੇਸ਼ਾਨੀਆਂ ਹੋਣਗੀਆਂ। ਮੈਂ ਉਹਨੂੰ ਸਮਝਾਉਂਦੇ ਹੋਏ ਕਿਹਾ ਕਿ ਸੱਚ ਆ ਕਿ ਮਾਮੀ ਨੇ ਇਕੱਲੇ ਸਭ ਕੁਝ ਸੰਭਾਲ ਲਿਆ, ਪਰ ਪ੍ਰਿਆ, ਤੂੰ ਇੰਨੀ ਸੋਹਣੀ ਤੇ ਸਮਝਦਾਰ ਆ, ਤੇਰੇ ਲਈ ਕੋਈ ਵੀ ਚੰਗਾ ਰਿਸ਼ਤਾ ਮਿਲ ਸਕਦਾ। ਮਾਮੀ ਨੂੰ ਤੇਰੇ ਭਵਿੱਖ ਦੇ ਬਾਰੇ ਵਿੱਚ ਸੋਚਣਾ ਚਾਹੀਦਾ। ਪ੍ਰਿਆ ਨੇ ਕਿਹਾ ਕਿ ਮਾਮੀ, ਮਾਂ ਨੇ ਮੇਰੇ ਵਿਆਹ ਦੇ ਬਾਰੇ ਸੋਚਿਆ ਜ਼ਰੂਰ ਆ, ਪਰ ਹਜੇ ਤੱਕ ਕੋਈ ਇੱਦਾਂ ਦਾ ਨਹੀਂ ਮਿਲਿਆ ਜਿਹਨੂੰ ਮਾਂ ਤੇ ਮੈਂ ਦੋਨੋਂ ਸਵੀਕਾਰ ਹੋਈਏ। ਉਹਦੀ ਗੱਲ ਸੁਣ ਕੇ ਮੈਨੂੰ ਸਮਝ ਆਈ। ਮੈਂ ਮਹਿਸੂਸ ਕੀਤਾ ਕਿ ਪ੍ਰਿਆ ਸੋਹਣੀ ਨਹੀਂ, ਆਪਣੇ ਪਰਿਵਾਰ ਦੇ ਲਈ ਵੀ ਜ਼ਿੰਮੇਦਾਰ ਆ। ਪ੍ਰਿਆ ਰੋਜ਼ ਮੇਰੇ ਘਰ ਆਉਣ ਲੱਗੀ ਸੀ। ਸ਼ੁਰੂ ਵਿੱਚ ਮੈਂ ਆਪਣੇ ਕੰਮ ਵਿੱਚ ਬਹੁਤ ਬਿਜ਼ੀ ਰਹਿੰਦਾ ਸੀ ਤੇ ਉਹ ਵੀ ਆਪਣੇ ਕੰਮ ਨੂੰ ਇਮਾਨਦਾਰੀ ਨਾਲ ਕਰਦੀ ਸੀ। ਪਰ ਕੁਝ ਦਿਨਾਂ ਬਾਅਦ ਮੈਂ ਸੋਚਿਆ ਕਿ ਪ੍ਰਿਆ ਦਾ ਵਰਤਾਓ ਹੌਲੀ-ਹੌਲੀ ਬਦਲਣ ਲੱਗਾ। ਉਹ ਆਪਣੇ ਕੰਮ ਵੱਲ ਹੀ ਧਿਆਨ ਕਰਨ ਲੱਗੀ ਸੀ। ਹਰ ਛੋਟੀ-ਛੋਟੀ ਗੱਲ ਦਾ ਖਿਆਲ ਰੱਖਦੀ ਸੀ। ਮੇਰੇ ਲਈ ਹਰ ਚੀਜ਼ ਪਰਫੈਕਟ ਬਣਾਉਣ ਦੀ ਕੋਸ਼ਿਸ਼ ਕਰਦੀ ਸੀ। ਇੱਕ ਦਿਨ ਜਦੋਂ ਅਸੀਂ ਗੱਲਾਂ ਕਰਦੇ ਸੀ ਤਾਂ ਉਹਨੇ ਅਚਾਨਕ ਮੇਰੇ ਤੋਂ ਮੇਰੀ ਘਰਵਾਲੀ ਬਾਰੇ ਪੁੱਛਿਆ, ਤਾਂ ਉਹਨੇ ਮੇਰੀ ਘਰਵਾਲੀ ਦੀ ਆਦਤ, ਨਾਪਸੰਦ, ਪਸੰਦ ਤੇ ਹਰ ਰਿਸ਼ਤੇ ਬਾਰੇ ਪੁੱਛਣਾ ਚਾਹਿਆ।
ਮੈਂ ਹੀ ਇਹ ਸਭ ਦੇਖ ਕੇ ਹੈਰਾਨ ਹੋਇਆ, ਪਰ ਮੈਂ ਉਹਨੂੰ ਸਭ ਕੁਝ ਦੱਸ ਦਿੱਤਾ। ਮੈਂ ਸੋਚਿਆ ਕਿ ਵੈਸੇ ਹੀ ਪੁੱਛਦੀ ਆ, ਪਰ ਜਦੋਂ ਮੈਂ ਉਹਨੂੰ ਦੱਸਿਆ ਕਿ ਮੇਰੀ ਘਰਵਾਲੀ ਕੁਝ ਮਹੀਨਿਆਂ ਤੱਕ ਇੱਥੇ ਨਹੀਂ ਆਊਗੀ, ਤਾਂ ਉਹਨੇ ਖੁਸ਼ੀ ਜਿਹੀ ਜ਼ਾਹਰ ਕੀਤੀ। ਉਹਦੀ ਇਸ ਖੁਸ਼ੀ ਨੇ ਮੈਨੂੰ ਥੋੜ੍ਹਾ ਜਿਹਾ ਸਹਿਜ ਕਰ ਦਿੱਤਾ ਸੀ। ਮੈਂ ਸੋਚਿਆ ਕਿ ਇਹ ਵੈਸੇ ਹੀ ਹੋ ਸਕਦਾ, ਪਰ ਹੌਲੀ-ਹੌਲੀ ਉਹਦੀਆਂ ਹਰਕਤਾਂ ਅਜੀਬ ਲੱਗਣ ਲੱਗ ਪਈਆਂ ਸੀ। ਪ੍ਰਿਆ ਹਰ ਰੋਜ਼ ਮੇਰੇ ਨਾਲ ਅਲੱਗ ਖਾਣਾ ਬਣਾ ਕੇ ਖਾਂਦੀ ਸੀ। ਹਰ ਵਾਰ ਕੁਝ ਨਵਾਂ ਬਣਾਉਣ ਦੀ ਕੋਸ਼ਿਸ਼ ਕਰਦੀ ਸੀ। ਉਹ ਇਹੀ ਮਹਿਸੂਸ ਕਰਦੀ ਸੀ ਕਿ ਉਹ ਚੀਜ਼ ਮੇਰੀ ਪਸੰਦ ਦੀ ਹੋਵੇ। ਸ਼ੁਰੂ ਵਿੱਚ ਮੈਂ ਸੋਚਿਆ ਕਿ ਉਹਦਾ ਇਹ ਕੰਮ ਆ ਤੇ ਉਹ ਹਰ ਕੰਮ ਨੂੰ ਜ਼ਿੰਮੇਵਾਰੀ ਦੇ ਨਾਲ ਹੀ ਕਰਦੀ ਸੀ, ਪਰ ਫਿਰ ਮੈਂ ਦੇਖਿਆ ਕਿ ਉਹ ਸਿਰਫ ਰੋਟੀ ਬਣਾਉਣ ਤੱਕ ਸੀਮਤ ਨਹੀਂ, ਉਹਨੇ ਮੇਰੀ ਪਸੰਦ ਦੇ ਕੱਪੜੇ ਵੀ ਪਾਉਣੇ ਸ਼ੁਰੂ ਕਰ ਦਿੱਤੇ ਸੀ। ਮੈਨੂੰ ਇਹ ਦੇਖ ਕੇ ਅਜੀਬ ਲੱਗਿਆ। ਮੈਂ ਇੱਕ ਦਿਨ ਉਹਨੂੰ ਕਿਹਾ ਕਿ ਪ੍ਰਿਆ, ਤੈਨੂੰ ਜੋ ਵੀ ਕੰਮ ਕਰਨ ਲਈ ਕਿਹਾ ਗਿਆ, ਬਸ ਉਹੀ ਕਰਿਆ ਕਰ, ਕੁਝ ਜ਼ਿਆਦਾ ਕੁਝ ਕਰਨ ਦੀ ਲੋੜ ਨਹੀਂ। ਪਰ ਮੇਰੀ ਗੱਲ ਦਾ ਉਹਦੇ ਤੇ ਕੋਈ ਅਸਰ ਨਹੀਂ ਹੋਇਆ। ਉਹ ਮੇਰੀ ਗੱਲ ਸੁਣਨ ਦੀ ਬਜਾਏ ਆਪਣੇ ਤਰੀਕੇ ਨਾਲ ਕੰਮ ਕਰਦੀ ਰਹੀ। ਹੌਲੀ-ਹੌਲੀ ਉਹਨੇ ਮੇਰੇ ਨਾਲ ਇੱਦਾਂ ਦਾ ਵਰਤਾਓ ਕਰਨਾ ਸ਼ੁਰੂ ਕਰ ਦਿੱਤਾ ਜਿੱਦਾਂ ਮੇਰੀ ਘਰਵਾਲੀ ਹੋਵੇ। ਉਹ ਮੇਰੇ ਲਈ ਹਰ ਚੀਜ਼ ਜ਼ਰੂਰੀ ਰੱਖਦੀ ਸੀ। ਮੇਰੇ ਲਈ ਕੱਪੜੇ ਕੱਢ ਕੇ ਰੱਖਦੀ ਤਾਂ ਕਿ ਆਰਾਮ ਨਾਲ ਉਹ ਮੇਰਾ ਧਿਆਨ ਰੱਖ ਸਕੇ। ਉਹਦੇ ਤੋਂ ਮੈਂ ਹੈਰਾਨ ਸੀ। ਮੈਨੂੰ ਸਮਝ ਨਹੀਂ ਆਉਂਦੀ ਸੀ ਕਿ ਉਹ ਇੱਦਾਂ ਕਿਉਂ ਕਰਦੀ ਆ। ਉਹਦੀਆਂ ਹਰਕਤਾਂ ਵਿੱਚ ਇੱਕ ਤਰ੍ਹਾਂ ਦੀ ਜੁੜਨ ਵਾਲੀ ਭਾਵਨਾ ਜਿਹੀ ਹੋਈ ਸੀ ਜੋ ਮੈਨੂੰ ਅਜੀਬ ਤੇ ਪਰੇਸ਼ਾਨ ਲੱਗਦਾ ਸੀ। ਉਹਨੂੰ ਮੇਰੇ ਘਰ ਆਈ ਨੂੰ 10 ਦਿਨ ਹੋ ਗਏ ਸੀ। ਮੈਂ ਪੁੱਛਿਆ, ਪ੍ਰਿਆ, ਮਾਮੀ ਕਦੋਂ ਆਊਗੀ? ਤਾਂ ਉਹਨੇ ਕਿਹਾ ਕਿ ਨਾਨੀ ਦੀ ਸਿਹਤ ਹਜੇ ਠੀਕ ਨਹੀਂ ਆ, ਇਸ ਲਈ ਉਹ ਕੁਝ ਦਿਨ ਪਿੰਡ ਹੀ ਰਹੂਗੀ। ਉਹਦਾ ਇਹ ਕਹਿਣਾ ਮੈਨੂੰ ਸਹੀ ਲੱਗਿਆ। ਮੈਂ ਕਿਹਾ, ਠੀਕ ਆ ਪ੍ਰਿਆ। ਤਾਂ ਪ੍ਰਿਆ ਦੇ ਪਹਿਰਾਵੇ ਵਿੱਚ ਥੋੜ੍ਹਾ ਬਦਲਾਵ ਹੋਣ ਲੱਗਿਆ। ਉਹ ਸੋਹਣੇ ਕੱਪੜੇ ਪਾਉਣ ਲੱਗ ਪਈ ਸੀ। ਉਹਦਾ ਰੰਗ ਹੋਰ ਵੀ ਨਿਖਰਨ ਲੱਗ ਪਿਆ ਸੀ। ਕਿਸੇ ਹੀਰੋਇਨ ਦੀ ਤਰ੍ਹਾਂ ਲੱਗਦੀ ਸੀ। ਉਹਦੀ ਚਾਲ ਢਾਲ, ਮੁਸਕਾਨ ਸਭ ਕੁਝ ਬਦਲ ਗਿਆ ਸੀ। ਉਹ ਆਪਣੇ ਵਾਲਾਂ ਨੂੰ ਵੀ ਸਵਾਰਨ ਲੱਗ ਪਈ ਸੀ। ਜਦੋਂ ਮੇਰੇ ਕੋਲੋਂ ਲੰਘਦੀ ਤਾਂ ਬੜੀ ਖੁਸ਼ਬੂ ਦੇ ਨਾਲ ਮੇਰਾ ਮਨ ਮੋਹ ਲੈਂਦੀ ਸੀ। ਹਰ ਵਾਰ ਮੈਂ ਉਹਦੇ ਸੂਟ ਨੂੰ ਦੇਖਦਾ ਸੀ ਤਾਂ ਅਚਾਨਕ ਹੀ ਮੇਰੀ ਘਰਵਾਲੀ ਦੀਆਂ ਯਾਦਾਂ ਮੇਰੇ ਮਨ ਵਿੱਚ ਆਉਣ ਲੱਗੀਆਂ। ਮੈਨੂੰ ਇੱਦਾਂ ਲੱਗਣ ਲੱਗਿਆ ਕਿ ਪ੍ਰਿਆ ਜਾਣਬੁੱਝ ਕੇ ਮੇਰੀ ਘਰਵਾਲੀ ਦੀ ਤਰ੍ਹਾਂ ਬਣਨ ਦੀ ਕੋਸ਼ਿਸ਼ ਕਰਦੀ ਆ। ਉਹਨੂੰ ਮੇਰੀ ਘਰਵਾਲੀ ਦੇ ਬਾਰੇ ਵਿੱਚ ਜੋ ਕੁਝ ਵੀ ਸੁਣਿਆ ਸੀ, ਉਹ ਸ਼ਾਇਦ ਉਹ ਉਸੇ ਦੇ ਆਧਾਰ ਤੇ ਆਪਣੇ ਆਪ ਨੂੰ ਢਾਲਣ ਦੀ ਕੋਸ਼ਿਸ਼ ਕਰਦੀ ਸੀ। ਉਹਦੀਆਂ ਹਰਕਤਾਂ ਤੇ ਪਹਿਰਾਵਾ ਹੌਲੀ-ਹੌਲੀ ਇਸ ਵੱਲ ਇਸ਼ਾਰਾ ਕਰਦਾ ਸੀ। ਜਦੋਂ ਵੀ ਮੈਂ ਪ੍ਰਿਆ ਨੂੰ ਇਸ ਰੂਪ ਵਿੱਚ ਦੇਖਦਾ ਤਾਂ ਮੇਰੀ ਘਰਵਾਲੀ ਦੀ ਮੈਨੂੰ ਬਹੁਤ ਯਾਦ ਆਉਂਦੀ ਸੀ। ਇੱਕ ਅਜੀਬ ਜਿਹੀ ਉਲਝਣ ਮੇਰੇ ਮਨ ਵਿੱਚ ਆ ਜਾਂਦੀ ਸੀ। ਮੈਨੂੰ ਇੱਦਾਂ ਲੱਗਦਾ ਸੀ ਕਿ ਮੈਂ ਉਹਨੂੰ ਗਲੇ ਲਾਵਾਂ, ਉਸ ਪਲ ਨੂੰ ਆਪਣੇ ਨਾਲ ਬੰਨ੍ਹ ਲਵਾਂ। ਪ੍ਰਿਆ ਦਾ ਇਹ ਬਦਲਦਾ ਵਰਤਾਓ ਤੇ ਅੰਦਾਜ਼ ਮੈਨੂੰ ਅਜੀਬ ਲੱਗਣ ਲੱਗ ਪਿਆ ਸੀ। ਉਹ ਕਦੀ ਮੇਰੀ ਘਰਵਾਲੀ ਦੀ ਤਰ੍ਹਾਂ ਪੇਸ਼ ਆਉਂਦੀ ਸੀ ਤੇ ਕਦੀ ਪੂਰੀ ਤਰ੍ਹਾਂ ਅਲੱਗ ਰੂਪ ਵਿੱਚ ਹੀ ਦਿਖਦੀ ਸੀ। ਮੈਨੂੰ ਸਮਝ ਨਹੀਂ ਆਉਂਦੀ ਸੀ ਕਿ ਉਹ ਇੱਦਾਂ ਕਿਉਂ ਕਰਦੀ ਆ। ਉਹਦੇ ਇਹਨਾਂ ਬਦਲਾਵਾਂ ਦੇ ਪਿੱਛੇ ਉਹਦੀ ਕੀ ਪ੍ਰੋਬਲਮ ਸੀ? ਹੁਣ ਮੈਂ ਉਹਨੂੰ ਕਿਹਾ ਕਿ ਅੱਗੇ ਤੋਂ ਤੂੰ ਫੁੱਲ ਡਰੈਸ ਪਾਇਆ ਕਰ, ਸ਼ਾਰਟ ਡਰੈਸ ਨਾ ਪਾਇਆ ਕਰ, ਕਿਉਂਕਿ ਉਸ ਡਰੈਸ ਵਿੱਚ ਤੈਨੂੰ ਦੇਖ ਕੇ ਮੈਨੂੰ ਅਜੀਬ ਲੱਗਦਾ। ਇੱਕ ਤਾਂ ਘਰ ਵਿੱਚ ਮੈਂ ਇਕੱਲਾ ਬੰਦਾ ਤੇ ਪ੍ਰਿਆ ਜਵਾਨ ਤੇ ਸੋਹਣੀ ਆ। ਜੇ ਉਹ ਮੇਰੇ ਸਾਹਮਣੇ ਖੂਬਸੂਰਤ ਕੁੜੀ ਵਾਰ-ਵਾਰ ਸ਼ਾਰਟ ਡਰੈਸ ਵਿੱਚ ਆਊਗੀ ਤਾਂ ਕੋਈ ਵੀ ਬੰਦਾ ਆਕਰਸ਼ਿਤ ਹੋ ਸਕਦਾ। ਪਰ ਪ੍ਰਿਆ ਇੱਕ ਔਰਤ ਹੁੰਦੇ ਹੋਏ ਬਿਲਕੁਲ ਵੀ ਸ਼ਰਮਾਉਂਦੀ ਨਹੀਂ ਸੀ। ਫਿਰ ਇੱਕ ਦਿਨ ਇੱਦਾਂ ਦਾ ਹੋਇਆ ਜਿਹਨੇ ਮੇਰੀ ਜ਼ਿੰਦਗੀ ਨੂੰ ਹਿਲਾ ਕੇ ਰੱਖ ਦਿੱਤਾ। ਮੈਨੂੰ ਯਕੀਨ ਨਹੀਂ ਹੁੰਦਾ ਸੀ ਕਿ ਸਭ ਮੇਰੇ ਨਾਲ ਹੀ ਹੋ ਰਿਹਾ। ਉਸ ਦਿਨ ਪ੍ਰਿਆ ਨੇ ਹਮੇਸ਼ਾ ਦੀ ਤਰ੍ਹਾਂ ਸਾਰੇ ਕੰਮ ਖਤਮ ਕੀਤੇ ਤੇ ਜਾਣ ਦੀ ਤਿਆਰੀ ਕਰਦੀ ਸੀ, ਪਰ ਅਚਾਨਕ ਮੀਂਹ ਪੈਣ ਲੱਗ ਪਿਆ। ਆਸਮਾਨ ਵਿੱਚ ਬਿਜਲੀ ਕੜਕਦੀ ਸੀ। ਮੀਂਹ ਇੰਨਾ ਤੇਜ਼ ਸੀ ਕਿ ਬਾਹਰ ਨਿਕਲਣਾ ਔਖਾ ਸੀ। ਪ੍ਰਿਆ ਖਿੜਕੀ ਵਿੱਚੋਂ ਬਾਹਰ ਮੀਂਹ ਨੂੰ ਵੇਖ ਰਹੀ ਸੀ। ਮੈਂ ਉਹਦੀ ਪਰੇਸ਼ਾਨੀ ਨੂੰ ਸਮਝ ਲਿਆ ਸੀ ਤੇ ਕਿਹਾ ਕਿ ਪ੍ਰਿਆ, ਮੀਂਹ ਬਹੁਤ ਤੇਜ਼ ਆ, ਤੂੰ ਬਾਹਰ ਕਿੱਦਾਂ ਜਾਵੇਂਗੀ? ਮਾਮੀ ਵੀ ਪਿੰਡ ਗਈ ਹੋਈ ਆ, ਮੇਰੇ ਘਰ ਕੋਈ ਨਹੀਂ ਆ ਤੇ ਅੱਜ ਰਾਤ ਇੱਥੇ ਹੀ ਰੁਕ ਜਾ। ਸਵੇਰੇ ਜਦੋਂ ਮੀਂਹ ਰੁਕ ਜਾਊਗਾ ਤਾਂ ਚਲੀ ਜਾਈਂ। ਪਹਿਲਾਂ ਤਾਂ ਉਹ ਥੋੜ੍ਹਾ ਜਿਹਾ ਝਿਜਕੀ ਤੇ ਫਿਰ ਉਹਨੇ ਮੇਰੀ ਗੱਲ ਮੰਨ ਲਈ। ਉਹ ਕਹਿਣ ਲੱਗੀ ਕਿ ਠੀਕ ਆ, ਜੇ ਤੁਹਾਨੂੰ ਕੋਈ ਪ੍ਰੋਬਲਮ ਨਾ ਹੋਵੇ ਤਾਂ ਅੱਜ ਦੀ ਰਾਤ ਰੁਕ ਜਾਂਦੀ ਹਾਂ। ਪ੍ਰਿਆ ਨੇ ਉਸ ਰਾਤ ਦੇ ਲਈ ਰੋਟੀ ਬਣਾਈ ਤੇ ਅਸੀਂ ਦੋਵਾਂ ਨੇ ਇਕੱਠਿਆਂ ਹੀ ਖਾਧੀ। ਇਹ ਪਹਿਲੀ ਵਾਰ ਸੀ ਜਦੋਂ ਅਸੀਂ ਇੰਨੀ ਸਹਿਜਤਾ ਦੇ ਨਾਲ ਟਾਈਮ ਬਿਤਾਇਆ ਸੀ। ਰੋਟੀ ਖਾਣ ਤੋਂ ਬਾਅਦ ਆਪਣੇ ਆਪਣੇ ਕਮਰਿਆਂ ਵਿੱਚ ਚਲੇ ਗਏ ਤੇ ਟੀਵੀ ਦੇਖਣ ਲੱਗ ਪਏ ਸੀ। ਮੈਂ ਪ੍ਰਿਆ ਨੂੰ ਕਿਹਾ ਕਿ ਤੂੰ ਹਾਲ ਵਿੱਚ ਸੋਫਿਆਂ ਤੇ ਸੌਂ ਜਾ, ਤੇਰੇ ਲਈ ਸਹੀ ਰਹੂਗਾ। ਪ੍ਰਿਆ ਸਾਰਾ ਦਿਨ ਕੰਮ ਦਾ ਕਰਕੇ ਬਹੁਤ ਥੱਕੀ ਹੋਈ ਸੀ। ਉਹਨੇ ਕੁਝ ਦੇਰ ਇੱਧਰ-ਉੱਧਰ ਚੀਜ਼ਾਂ ਨੂੰ ਠੀਕ ਕੀਤਾ ਤੇ ਸੋਫੇ ਤੇ ਲੰਮੇ ਪੈ ਗਈ ਤੇ ਥਕਾਵਟ ਦਾ ਕਰਕੇ ਉਹ ਸੌਂ ਗਈ ਸੀ। ਮੈਂ ਆਪਣੇ ਕਮਰੇ 'ਚੋਂ ਟੀਵੀ ਦੇਖਦਾ ਰਿਹਾ। ਰਾਤ ਨੂੰ ਜਦੋਂ 12 ਵਜੇ ਤਾਂ ਅਚਾਨਕ ਮੈਨੂੰ ਪਿਆਸ ਲੱਗੀ ਤੇ ਮੈਂ ਪਾਣੀ ਪੀਣ ਲਈ ਰਸੋਈ ਵਿੱਚ ਗਿਆ। ਪ੍ਰਿਆ ਤੇ ਨਜ਼ਰ ਪਈ ਤਾਂ ਸੋਫੇ ਤੇ ਗੂੜ੍ਹੀ ਨੀਂਦ ਦੇ ਵਿੱਚ ਸੁੱਤੀ ਪਈ ਸੀ। ਰਾਤ ਦੀ ਰੌਸ਼ਨੀ ਵਿੱਚ ਉਹਦਾ ਚਿਹਰਾ ਬੜਾ ਸ਼ਾਂਤ ਤੇ ਸੋਹਣਾ ਲੱਗਦਾ ਸੀ। ਉਹਦੇ ਖੁੱਲ੍ਹੇ ਵਾਲ ਤੇ ਉਹਦੀਆਂ ਗੱਲ੍ਹਾਂ ਤੇ ਆਏ ਹੋਏ ਸੀ ਤੇ ਖਿੜਕੀ ਵਿੱਚ ਆਉਂਦੀ ਠੰਡੀ ਹਵਾ ਨਾਲ ਉਹਦੇ ਨਾਲ ਖੇਡ ਰਹੀ ਸੀ। ਉਹ ਨੀਂਦ ਵਿੱਚ ਵਾਰ-ਵਾਰ ਆਪਣੇ ਵਾਲਾਂ ਨੂੰ ਠੀਕ ਕਰਨ ਦੀ ਕੋਸ਼ਿਸ਼ ਕਰਦੀ ਸੀ, ਪਰ ਫਿਰ ਉਹਦੇ ਚਿਹਰੇ ਤੇ ਹੀ ਆ ਜਾਂਦੇ ਸੀ। ਛੋਟੀ-ਛੋਟੀ ਬੇਚੈਨੀ ਤੇ ਮਾਸੂਮੀਅਤ ਮੈਨੂੰ ਅੰਦਰ ਤੱਕ ਛੂਹ ਗਈ ਸੀ। ਜਦੋਂ ਮੈਂ ਉਹਨੂੰ ਸੌਂਦੇ ਦੇਖਿਆ ਤੇ ਮੈਂ ਉਹਦੇ ਵੱਲ ਦੇਖ ਕੇ ਆਕਰਸ਼ਿਤ ਹੋਣ ਲੱਗਾ ਸੀ। ਹੌਲੀ-ਹੌਲੀ ਮੈਂ ਉਹਦੇ ਕੋਲ ਪਹੁੰਚ ਗਿਆ ਤੇ ਥੱਲੇ ਹੀ ਬੈਠ ਗਿਆ।
ਤੇ ਉਹਦੀਆਂ ਗੱਲ੍ਹਾਂ ਤੇ ਵਾਲਾਂ ਨੂੰ ਹੱਥ ਲਾਇਆ ਤਾਂ ਅਚਾਨਕ ਬਿਜਲੀ ਚਮਕ ਪਈ ਸੀ। ਪ੍ਰਿਆ ਡਰ ਕੇ ਮੇਰੇ ਗਲੇ ਲੱਗ ਗਈ ਤੇ ਹਜੇ ਵੀ ਨੀਂਦ ਵਿੱਚ ਸੀ, ਪਰ ਮੇਰੇ ਨਾਲ ਲੱਗ ਕੇ ਉਹ ਜਾਗ ਗਈ ਸੀ। ਉਹਦਾ ਇਹ ਮੇਰੇ ਨਾਲ ਲੱਗਣਾ ਮੈਨੂੰ ਚੰਗਾ ਲੱਗਦਾ ਸੀ ਤੇ ਮੈਂ ਵੀ ਉਹਨੂੰ ਗਲੇ ਲਾ ਲਿਆ ਸੀ। ਉਹ ਹੋਰ ਵੀ ਜ਼ਿਆਦਾ ਮੈਨੂੰ ਘੁੱਟ ਕੇ ਫੜਨ ਲੱਗੀ ਤੇ ਅਸੀਂ ਇੱਕ ਦੂਸਰੇ ਦੇ ਗਲੇ ਲੱਗ ਕੇ ਆਪਣੇ ਆਪ ਨੂੰ ਭੁੱਲਣਾ ਸ਼ੁਰੂ ਕਰ ਦਿੱਤਾ। ਕੁਝ ਸਮੇਂ ਬਾਅਦ ਮੀਂਹ ਰੁਕ ਗਿਆ ਸੀ। ਅਸੀਂ ਦੋਨੋਂ ਇੱਕ ਦੂਜੇ ਦੀਆਂ ਬਾਹਾਂ ਵਿੱਚ ਹੀ ਸੌਂ ਗਏ। ਅਗਲੀ ਸਵੇਰ ਮੇਰੀ ਅੱਖ ਖੁੱਲ੍ਹੀ ਤਾਂ ਮੈਨੂੰ ਸਮਝ ਨਹੀਂ ਆ ਰਿਹਾ ਸੀ ਕਿ ਮੈਂ ਇਸ ਹਾਲ ਵਿੱਚ ਕੀ ਕਰਨਾ ਚਾਹੀਦਾ ਸੀ। ਮੈਂ ਫਟਾਫਟ ਪ੍ਰਿਆ ਨੂੰ ਆਪਣੇ ਕੋਲੋਂ ਪਰੇ ਕੀਤਾ ਤੇ ਆਪਣੇ ਕਮਰੇ ਵਿੱਚ ਚਲਾ ਗਿਆ। ਮੇਰੇ ਦਿਮਾਗ ਵਿੱਚ ਮੇਰੀ ਘਰਵਾਲੀ ਆਈ ਜਾਂਦੀ ਸੀ। ਜੇ ਉਹਨੂੰ ਸਭ ਕੁ ਇਹ ਪਤਾ ਲੱਗ ਗਿਆ ਤਾਂ ਉਹ ਤਾਂ ਤਲਾਕ ਦੇ ਦੇਊਗੀ। ਮੈਂ ਆਪਣੇ ਆਉਣ ਵਾਲੇ ਬੱਚੇ ਨੂੰ ਗਵਾਉਣਾ ਨਹੀਂ ਚਾਹੁੰਦਾ ਸੀ। ਮੈਂ ਵਾਰ-ਵਾਰ ਸੋਚਦਾ ਸੀ ਕਿ ਜੇ ਸਾਡੇ ਪਰਿਵਾਰ ਨੂੰ ਇਹ ਪਤਾ ਲੱਗ ਗਿਆ ਤੇ ਮੇਰੇ ਬਾਰੇ ਵਿੱਚ ਕੀ ਸੋਚਣਗੇ, ਉਹਨਾਂ ਦੀਆਂ ਨਜ਼ਰਾਂ ਵਿੱਚ ਮੇਰੀ ਕੀ ਇੱਜ਼ਤ ਰਹਿ ਜਾਊਗੀ। ਇਹਨਾਂ ਵਿਚਾਰਾਂ ਨੇ ਤਾਂ ਮੇਰਾ ਸਿਰ ਹੀ ਦੁਖਣ ਲਾ ਦਿੱਤਾ ਸੀ। ਮੇਰੇ ਮਨ ਵਿੱਚ ਅਜੀਬ ਜਿਹਾ ਬੋਝ ਮਹਿਸੂਸ ਹੁੰਦਾ ਸੀ ਤਾਂ ਅਚਾਨਕ ਮੇਰੇ ਕਮਰੇ ਦਾ ਦਰਵਾਜ਼ਾ ਖੁੱਲ੍ਹਿਆ। ਮੈਂ ਦੇਖਿਆ ਕਿ ਪ੍ਰਿਆ ਅੰਦਰ ਆਉਂਦੀ ਸੀ। ਉਹ ਨਹਾ ਕੇ ਆਈ ਸੀ। ਉਹਦੇ ਚਿਹਰੇ ਤੇ ਸ਼ਰਮਿੰਦਗੀ ਤੇ ਗੰਭੀਰਤਾ ਸੀ ਤੇ ਉਹਨੇ ਹੌਲੀ-ਹੌਲੀ ਜਿਹੀ ਸਿਰ ਝੁਕਾਇਆ ਤੇ ਕਿਹਾ ਕਿ ਜੱਸ, ਰਾਤ ਨੂੰ ਜੋ ਕੁਝ ਵੀ ਹੋਇਆ ਮੈਂ ਉਹਨੂੰ ਭੁੱਲ ਨਹੀਂ ਸਕਦੀ। ਉਹਦੀ ਇਹ ਗੱਲ ਸੁਣ ਕੇ ਮੈਂ ਹੈਰਾਨ ਹੀ ਰਹਿ ਗਿਆ। ਮੇਰੇ ਮਨ ਵਿੱਚ ਪਤਾ ਨਹੀਂ ਕੀ ਆਇਆ। ਮੈਂ ਕਿਹਾ ਕਿ ਮੈਨੂੰ ਮਾਫ਼ ਕਰ ਦੇ, ਸ਼ਾਇਦ ਮੇਰੇ ਕੋਲੋਂ ਕੋਈ ਗਲਤੀ ਹੋ ਗਈ। ਪਰ ਪ੍ਰਿਆ ਨੇ ਮੇਰੀ ਗੱਲ ਵਿੱਚ ਹੀ ਰੋਕ ਦਿੱਤੀ ਤੇ ਕਹਿਣ ਲੱਗੀ, ਮਾਫ਼ੀ ਮੰਗਣ ਦੀ ਕੋਈ ਲੋੜ ਨਹੀਂ, ਗਲਤੀ ਤੇਰੀ ਨਹੀਂ ਮੇਰੀ ਸੀ। ਇਹ ਸੁਣ ਕੇ ਮੈਂ ਹੈਰਾਨ ਹੀ ਰਹਿ ਗਿਆ। ਪ੍ਰਿਆ ਨੇ ਆਪਣੀ ਗੱਲ ਕਰਦੇ ਹੋਏ ਕਿਹਾ ਕਿ ਜਦੋਂ ਤੋਂ ਮੈਂ ਤੇਰੇ ਘਰ ਵਿੱਚ ਆ ਰਹੀ ਹਾਂ, ਮੈਂ ਦੇਖਿਆ ਕਿ ਤੂੰ ਮੈਨੂੰ ਕਦੇ ਗਲਤ ਨਜ਼ਰਾਂ ਨਾਲ ਨਹੀਂ ਦੇਖਿਆ। ਇਹ ਗੱਲ ਮੈਨੂੰ ਤੇਰੇ ਬਾਰੇ ਵਿੱਚ ਸਭ ਤੋਂ ਜ਼ਿਆਦਾ ਪਸੰਦ ਆਈ ਆ। ਉਹਨੇ ਕਿਹਾ ਕਿ ਤੂੰ ਮੈਨੂੰ ਸ਼ਾਰਟ ਡਰੈਸ ਪਾਉਣ ਤੋਂ ਮਨ੍ਹਾ ਕੀਤਾ, ਪੂਰੇ ਕੱਪੜੇ ਪਾਉਣ ਦੇ ਲਈ ਕਿਹਾ। ਇਹ ਕੰਮ ਮੇਰੀ ਮਾਂ ਨੂੰ ਕਰਨਾ ਚਾਹੀਦਾ ਸੀ, ਪਰ ਤੂੰ ਕੀਤਾ। ਤੇਰਾ ਇਹ ਵਰਤਾਓ ਦੱਸਦਾ ਕਿ ਤੂੰ ਕਿੰਨਾ ਚੰਗਾ ਤੇ ਇਮਾਨਦਾਰ ਇਨਸਾਨ ਆ। ਪ੍ਰਿਆ ਥੋੜ੍ਹੀ ਰੁਕ ਕੇ ਫਿਰ ਕਹਿਣ ਲੱਗੀ ਕਿ ਮੈਂ ਤੇਰੇ ਨਾਲ ਇਸ ਘਰ ਵਿੱਚ ਹੀ ਸੀ, ਮੈਂ ਤੇਰੀ ਮਾਮੀ ਦੀ ਕੁੜੀ ਹਾਂ, ਫਿਰ ਵੀ ਤੂੰ ਮੇਰਾ ਫਾਇਦਾ ਉਠਾਉਣ ਦੀ ਕੋਸ਼ਿਸ਼ ਨਹੀਂ ਕੀਤੀ, ਪਰ ਮੈਂ ਤੇਰੀ ਘਰਵਾਲੀ ਦੀ ਕਿਸਮਤ ਤੋਂ ਸੜਨ ਲੱਗੀ ਸੀ। ਉਹਦੀ ਇਹ ਗੱਲ ਸੁਣ ਕੇ ਮੈਂ ਹੈਰਾਨ ਹੋ ਗਿਆ ਤੇ ਫਿਰ ਕਹਿਣ ਲੱਗੀ ਕਿ ਮੈਨੂੰ ਤੇਰੀ ਘਰਵਾਲੀ ਦੀ ਕਿਸਮਤ ਤੋਂ ਜੈਲਸ ਹੋ ਰਹੀ ਆ, ਕਿਉਂਕਿ ਤੇਰੇ ਵਰਗੇ ਇਮਾਨਦਾਰ ਤੇ ਸਮਝਦਾਰ ਘਰ ਵਾਲਾ ਉਹਨੂੰ ਮਿਲਿਆ। ਇਸ ਲਈ ਮੈਂ ਤੇਰੀ ਘਰਵਾਲੀ ਦੇ ਬਾਰੇ ਸਭ ਕੁਝ ਪੁੱਛਦੀ ਸੀ ਤੇ ਉਹਦੀ ਤਰ੍ਹਾਂ ਵਰਤਾਓ ਕਰਦੀ ਸੀ।
ਪ੍ਰਿਆ ਨੇ ਆਪਣੀ ਗੱਲ ਨੂੰ ਇੱਦਾਂ ਦੱਸਿਆ ਕਿ ਮੈਂ ਪੂਰੇ ਕੱਪੜੇ ਪਾਉਣੇ ਸ਼ੁਰੂ ਕਰ ਦਿੱਤੇ ਤੇ ਇਹ ਸਭ ਤੈਨੂੰ ਆਕਰਸ਼ਿਤ ਕਰਨ ਦੇ ਲਈ ਕੀਤਾ ਸੀ, ਪਰ ਫਿਰ ਵੀ ਤੂੰ ਮੇਰੇ ਵੱਲ ਧਿਆਨ ਨਹੀਂ ਦਿੱਤਾ। ਤੂੰ ਹਰ ਵਾਰ ਆਪਣੀ ਲਿਮਟ ਵਿੱਚ ਹੀ ਰਿਹਾ। ਤੇ ਉਹਦੇ ਚਿਹਰੇ ਤੇ ਹਲਕੀ ਜਿਹੀ ਮੁਸਕਾਨ ਤੇ ਅੱਖਾਂ ਵਿੱਚ ਇਮਾਨਦਾਰੀ ਸੀ। ਉਹਨੇ ਕਿਹਾ ਕਿ ਸੱਚ ਕਹਾਂ ਤਾਂ ਜੱਸ, ਮੈਂ ਅਜੇ ਤੱਕ ਤੇਰੇ ਵਰਗੇ ਇਮਾਨਦਾਰ ਬੰਦਾ ਨਹੀਂ ਦੇਖਿਆ। ਤੂੰ ਮੈਨੂੰ ਸਹੀ ਸਿਖਾਇਆ ਤੇ ਸੱਚੇ ਇਨਸਾਨ ਉਹੀ ਹੁੰਦੇ ਆ ਜੋ ਹਰ ਹਾਲਤ ਵਿੱਚ ਆਪਣੇ ਕਰੈਕਟਰ ਨੂੰ ਸਹੀ ਰੱਖਣ। ਪ੍ਰਿਆ ਦੀਆਂ ਸਾਰੀਆਂ ਗੱਲਾਂ ਸੁਣਨ ਤੋਂ ਬਾਅਦ ਤਾਂ ਮੈਂ ਚੁੱਪ ਹੋ ਗਿਆ ਸੀ। ਉਹਦੀਆਂ ਗੱਲਾਂ ਨੇ ਮੇਰੇ ਮਨ ਵਿੱਚ ਭਾਵਨਾਵਾਂ ਜਗਾ ਦਿੱਤੀਆਂ ਸੀ, ਪਛਤਾਵਾ, ਅਪਰਾਧ ਬੋਧ ਤੇ ਇੱਕ ਨਵੀਂ ਸਮਝ। ਪਰ ਮੇਰੇ ਦਿਲ ਵਿੱਚ ਤੇ ਦਿਮਾਗ ਵਿੱਚ ਇੱਕ ਗੱਲ ਸਪਸ਼ਟ ਹੋ ਗਈ ਸੀ ਕਿ ਇਹ ਸਭ ਹੁਣ ਖਤਮ ਹੋਣਾ ਚਾਹੀਦਾ। ਕੁਝ ਟਾਈਮ ਬਾਅਦ ਮੈਂ ਹੌਲੀ ਜਿਹੀ ਕਿਹਾ ਕਿ ਪ੍ਰਿਆ, ਮੈਨੂੰ ਮਾਫ਼ ਕਰ ਦੇ, ਜੋ ਕੁਝ ਵੀ ਹੋਇਆ ਉਹ ਮੇਰੀ ਗਲਤੀ ਸੀ, ਪਰ ਹੁਣ ਮੈਂ ਚਾਹੁੰਦਾ ਕਿ ਤੂੰ ਇਹ ਸਭ ਕੁਝ ਭੁੱਲ ਜਾ, ਆਪਣੀ ਜ਼ਿੰਦਗੀ ਵਿੱਚ ਅੱਗੇ ਵਧ। ਮੈਂ ਤੇਰੀ ਮਦਦ ਦੇ ਲਈ ਜਿੰਨਾ ਚਾਹਾਂ ਪੈਸਾ ਦੇਣ ਲਈ ਤਿਆਰ ਹਾਂ, ਪਰ ਕੱਲ੍ਹ ਤੋਂ ਤੂੰ ਮੇਰੇ ਘਰ ਨਾ ਆਈਂ। ਤੇ ਉਹਦੀਆਂ ਅੱਖਾਂ ਵਿੱਚ ਕੋਈ ਗੁੱਸਾ ਤੇ ਨਾਰਾਜ਼ਗੀ ਨਹੀਂ ਸੀ। ਉਹਨੇ ਸ਼ਾਂਤੀ ਨਾਲ ਕਿਹਾ ਕਿ ਮੈਨੂੰ ਪੈਸਿਆਂ ਦੀ ਕੋਈ ਲੋੜ ਨਹੀਂ, ਜੋ ਕੁਝ ਵੀ ਹੋਇਆ ਉਹ ਸਿਰਫ ਸਾਡੇ ਵਿੱਚ ਹੀ ਰਹੂਗਾ। ਮੈਂ ਤੇਰੀ ਘਰਵਾਲੀ ਨੂੰ ਇਹਦੇ ਬਾਰੇ ਵਿੱਚ ਕੁਝ ਨਹੀਂ ਦੱਸੂੰਗੀ। ਤੈਨੂੰ ਇਸ ਗੱਲ ਦੀ ਫਿਕਰ ਕਰਨ ਦੀ ਕੋਈ ਲੋੜ ਨਹੀਂ। ਮੈਂ ਤੇਰੇ ਪਰਿਵਾਰ ਨੂੰ ਬਰਬਾਦ ਨਹੀਂ ਹੋਣ ਦੇਵਾਂਗੀ। ਜੋ ਹੋਇਆ ਉਹਦੇ ਲਈ ਮੈਂ ਵੀ ਤਾਂ ਓਨੀ ਹੀ ਜ਼ਿੰਮੇਦਾਰ ਹਾਂ ਜਿੰਨਾ ਤੂੰ ਆ, ਪਰ ਇਹ ਸਭ ਹੁਣ ਇੱਥੇ ਹੀ ਖਤਮ ਹੋਣਾ ਚਾਹੀਦਾ। ਤੂੰ ਬੇਫਿਕਰ ਰਹਿ। ਇਹ ਕਹਿ ਕੇ ਪ੍ਰਿਆ ਉੱਠੀ ਤੇ ਹੌਲੀ ਜਿਹੀ ਆਪਣੇ ਘਰ ਵੱਲ ਤੁਰ ਪਈ। ਮੈਂ ਉਹਨੂੰ ਜਾਂਦੇ ਹੋਏ ਦੇਖਿਆ, ਪਰ ਉਹ ਉਸ ਦਿਨ ਤੋਂ ਬਾਅਦ ਉਹਨੇ ਮੇਰੇ ਘਰ ਆਉਣਾ ਬੰਦ ਕਰ ਦਿੱਤਾ ਸੀ। ਮੇਰੀ ਜ਼ਿੰਦਗੀ ਵਿੱਚ ਜਿੱਦਾਂ ਇੱਕ ਖਾਲੀਪਣ ਜਿਹਾ ਹੀ ਰਹਿ ਗਿਆ ਸੀ। ਕੁਝ ਦਿਨ ਇੱਦਾਂ ਹੀ ਲੰਘ ਗਏ ਸੀ ਤੇ ਅਚਾਨਕ ਇੱਕ ਦਿਨ ਫੋਨ ਆਇਆ। ਮੈਂ ਫੋਨ ਚੁੱਕਿਆ ਤੇ ਉਹ ਮੇਰੀ ਘਰਵਾਲੀ ਦਾ ਸੀ। ਉਹਦੀ ਆਵਾਜ਼ ਵਿੱਚ ਖੁਸ਼ੀ ਝਲਕ ਰਹੀ ਸੀ। ਉਹਨੇ ਕਿਹਾ ਕਿ ਜੱਸ, ਤੂੰ ਪਾਪਾ ਬਣ ਰਿਹਾ। ਇਹ ਗੱਲ ਸੁਣਦੇ ਹੀ ਮੇਰੀਆਂ ਅੱਖਾਂ ਵਿੱਚ ਖੁਸ਼ੀ ਆ ਗਈ ਸੀ। ਉਸ ਪਲ ਮੈਂ ਆਪਣੇ ਸਾਰੇ ਦੁੱਖ ਤੇ ਪਛਤਾਵੇ ਭੁੱਲ ਗਿਆ ਸੀ। ਕੁਝ ਦਿਨਾਂ ਬਾਅਦ ਮੇਰੀ ਘਰਵਾਲੀ ਵਾਪਸ ਆ ਗਈ। ਮੈਂ ਆਪਣੀ ਘਰਵਾਲੀ ਤੇ ਮੁੰਡੇ ਦੇ ਨਾਲ ਇੱਕ ਨਵੀਂ ਜ਼ਿੰਦਗੀ, ਖੁਸ਼ਹਾਲ ਜ਼ਿੰਦਗੀ ਜਿਉਣ ਲੱਗ ਪਿਆ ਸੀ। ਇੱਕ ਦਿਨ ਦੀ ਗੱਲ ਆ, ਮੈਂ ਆਪਣੇ ਘਰ ਦੇ ਕੰਮ ਵਿੱਚ ਬਿਜ਼ੀ ਸੀ। ਅਚਾਨਕ ਬੈਲ ਵੱਜੀ। ਮੈਂ ਸੋਚਿਆ ਕੋਈ ਡਿਲੀਵਰੀ ਵਾਲਾ ਜਾਂ ਗੁਆਂਢੀ ਹੋਵੇਗਾ। ਜਦੋਂ ਮੈਂ ਦਰਵਾਜ਼ਾ ਖੋਲ੍ਹਿਆ ਤਾਂ ਦਰਵਾਜ਼ੇ ਦੇ ਬਾਹਰ ਇੱਕ ਗਿਫਟ ਰੱਖਿਆ ਹੋਇਆ ਸੀ। ਮੈਂ ਥੋੜ੍ਹਾ ਹੈਰਾਨ ਹੋਇਆ। ਮੈਂ ਚਾਰੇ ਪਾਸੇ ਦੇਖਿਆ, ਉੱਥੇ ਕੋਈ ਨਹੀਂ ਸੀ। ਮੈਂ ਗਿਫਟ ਚੱਕਿਆ ਤੇ ਅੰਦਰ ਆ ਗਿਆ। ਇਹ ਬੜਾ ਖੂਬਸੂਰਤੀ ਨਾਲ ਪੈਕ ਕੀਤਾ ਹੋਇਆ ਸੀ। ਮੈਂ ਹੌਲੀ-ਹੌਲੀ ਗਿਫਟ ਨੂੰ ਖੋਲ੍ਹਿਆ ਤੇ ਉਹਦੇ ਵਿੱਚ ਇੱਕ ਛੋਟੇ ਬੱਚੇ ਦੇ ਲਈ ਕਈ ਚੀਜ਼ਾਂ, ਅਸੀਂ ਜਿਵੇਂ ਨਵੇਂ ਕੱਪੜੇ, ਖਿਡੌਣੇ ਤੇ ਵਾਲਾਂ ਦੇ ਲਾਉਣ ਵਾਲਾ ਕਲਿੱਪ ਸੀ। ਮੈਂ ਉਹ ਦੇਖ ਕੇ ਹੈਰਾਨ ਰਹਿ ਗਿਆ। ਮੈਂ ਸਮਝ ਗਿਆ ਸੀ ਇਹ ਗਿਫਟ ਪ੍ਰਿਆ ਨੇ ਭੇਜਿਆ ਵਾ। ਉਦੋਂ ਹੀ ਮੇਰੀ ਘਰਵਾਲੀ ਨੇ ਮੈਨੂੰ ਪੁੱਛਿਆ ਕਿ ਕਿਹਨੇ ਗਿਫਟ ਰੱਖਿਆ ਹੋਊਗਾ। ਮੈਂ ਉਹਨੂੰ ਕੁਝ ਨਹੀਂ ਕਿਹਾ, ਬਸ ਗਿਫਟ ਵਿੱਚ ਰੱਖੀਆਂ ਹੋਈਆਂ ਚੀਜ਼ਾਂ ਨੂੰ ਧਿਆਨ ਨਾਲ ਦੇਖਦਾ ਰਿਹਾ। ਮੇਰੀ ਨਜ਼ਰ ਗਿਫਟ ਵਿੱਚ ਰੱਖੀ ਹੋਈ ਇੱਕ ਚਿੱਠੀ ਤੇ ਸੀ। ਮੈਂ ਚਿੱਠੀ ਨੂੰ ਕੱਢ ਕੇ ਪੜ੍ਹਿਆ ਤੇ ਉਹਦੇ ਵਿੱਚ ਮੇਰੇ ਮੁੰਡੇ ਲਈ ਵਧਾਈਆਂ ਲਿਖੀਆਂ ਹੋਈਆਂ ਸੀ, ਪਰ ਚਿੱਠੀ ਤੇ ਕਿਸੇ ਦਾ ਨਾਮ ਨਹੀਂ ਸੀ। ਮੈਂ ਆਪਣੀ ਘਰਵਾਲੀ ਨੂੰ ਕਿਹਾ ਕਿ ਲੱਗਦਾ ਕਿਸੇ ਨੇ ਸਾਡੇ ਮੁੰਡੇ ਲਈ ਗਿਫਟ ਭੇਜ ਦਿੱਤਾ, ਸ਼ਾਇਦ ਕੋਈ ਜਾਣ ਪਹਿਚਾਣ ਦਾ ਹੀ ਹੋਊਗਾ। ਮੇਰੀ ਘਰਵਾਲੀ ਨੇ ਉਹਨੂੰ ਠੀਕ ਸਮਝ ਕੇ ਸਿਰ ਹਿਲਾ ਕੇ ਕਿਹਾ ਤੇ ਕੁਝ ਹੀ ਬੋਲਣ ਵਾਲੀ ਸੀ ਤਾਂ ਸਾਡਾ ਬੱਚਾ ਰੋਣ ਲੱਗ ਪਿਆ। ਉਸੇ ਵੇਲੇ ਉਸ ਦਾ ਧਿਆਨ ਉੱਧਰ ਚਲਾ ਗਿਆ ਤੇ ਬਾਕੀ ਸਭ ਕੁਝ ਉਹ ਭੁੱਲ ਗਈ। ਉਸ ਦਿਨ ਤੋਂ ਬਾਅਦ ਪ੍ਰਿਆ ਮੈਨੂੰ ਕਦੇ ਨਹੀਂ ਦਿਸੀ ਤੇ ਉਹਨੇ ਜੋ ਵੀ ਵਾਅਦਾ ਕੀਤਾ ਸੀ ਉਹ ਨਿਭਾਇਆ ਸੀ। ਉਹ ਸਾਡੀ ਜ਼ਿੰਦਗੀ ਵਿੱਚ ਇੱਦਾਂ ਆਈ ਸੀ ਤੇ ਇੱਦਾਂ ਚਲੀ ਗਈ ਕਿ ਜਿੱਦਾਂ ਕਦੀ ਆਈ ਹੀ ਨਾ ਹੋਵੇ। ਅਸੀਂ ਹਸਬੈਂਡ ਵਾਈਫ ਆਪਣੇ ਬੱਚੇ ਨਾਲ ਬੜੀ ਵਧੀਆ ਜ਼ਿੰਦਗੀ ਜੀ ਰਹੇ ਹਾਂ। ਪ੍ਰਿਆ ਤੇ ਗਿਫਟ ਤੇ ਉਹਦੀ ਚਿੱਠੀ ਮੇਰੇ ਲਈ ਇੱਦਾਂ ਦੀ ਯਾਦ ਬਣ ਗਈ ਜੋ ਮੈਨੂੰ ਹਮੇਸ਼ਾ ਇਹੀ ਸਿਖਾਉਂਦੀ ਆ ਕਿ ਸਹੀ ਸੋਚ ਤੇ ਤਿਆਗ ਨਾਲ ਰਿਸ਼ਤਿਆਂ ਨੂੰ ਬਣਾ ਕੇ ਰੱਖਿਆ ਵੀ ਜਾ ਸਕਦਾ। ਹਾਂਜੀ ਦੋਸਤੋ, ਇਹ ਸੀ ਅੱਜ ਦੀ ਕਹਾਣੀ। ਕਹਾਣੀ ਬਾਰੇ ਤੁਹਾਡੇ ਕੀ ਖਿਆਲ ਤੇ ਕੀ ਵਿਚਾਰ ਨੇ, ਆਪਣੇ ਕਮੈਂਟਾਂ ਰਾਹੀਂ ਜ਼ਰੂਰ ਦੱਸਿਓ। ਕਹਾਣੀ ਵਧੀਆ ਲੱਗੀ ਹੋਵੇ, ਲਾਈਕ ਸ਼ੇਅਰ ਕਰਨਾ ਨਾ ਭੁੱਲਣਾ। ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਜ਼ਰੂਰ ਜਾਇਓ। ਮਿਲਾਂਗੇ ਜੀ ਕਿਸੇ ਹੋਰ ਨਵੀਂ ਕਹਾਣੀ ਦੇ ਨਾਲ, ਤਦ ਤੱਕ ਲਈ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ।